ਨਿਸ਼ਾਨ ਹੈ ਜਿਹੜਾ ਸਾਡੇ ਦਰਵਾਜ਼ਿਆਂ ਦੇ ਨਾਲ ਲਗਾਤਾ, ਜਮਾ ਡਿਸਟੈਂਸ ਅੱਧੇ ਫੁੱਟ ਦੇ।
ਅੱਜ ਦੇ ਟਾਈਮ ਤੇ ਰੋਟੀ ਬਣਨੀ ਮੁਸ਼ਕਲ ਆ, ਤੇ ਅਸੀਂ ਆਪਣੇ ਘਰ ਕਿਵੇਂ ਤੋੜ ਕੇ ਬਣਾ ਲਾਂਗੇ? ਵੀ ਬੰਦੇ ਨਾ ਸਾਡੇ ਤੋਂ ਲਿੱਤੇ ਜਾਣ ਹੋਰ ਕਿੱਥੇ, ਕਿਉਂਕਿ ਅਸੀਂ
ਕਿਸੇ ਦਾ ਸਮਾਨ, ਕੋਈ ਮੰਜਾ, ਕੂਲਰ ਜੋ ਵੀ ਬਾਹਰ ਪਿਆ ਚੱਕ ਲਓ, ਅਸੀਂ ਨਿਉਂ ਪੱਟਣੀ ਸ਼ੁਰੂ ਕਰ ਰਹੇ ਹਾਂ, ਦੀਵਾਰ ਕੱਢਣੀ ਹੈ।
ਵੀ ਅਸੀਂ ਤਿੰਨ ਦਿਨ ਹੋ ਗਏ, ਅਸੀਂ ਰੋਟੀ ਨਹੀਂ ਖਾਧੀ, ਟੈਨਸ਼ਨ ਨਾਲ ਕੰਮ ਤੇ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ।
ਕਿ ਉਹ ਕੰਧ ਕੱਢਾਂਗੇ। ਹੁਣ ਅਸੀਂ ਗਰੀਬ ਆਦਮੀ ਕਿੱਥੇ ਜਾਵਾਂਗੇ ਫਿਰ?
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮੁਕੇਸ਼ ਗੌਰ ਹੈ ਜੀ।
ਅ, ਮੁਕੇਸ਼ ਜੀ, ਜੇ ਗੱਲ ਕਰੀਏ, ਅੱਜ ਕੋਈ ਰੇਲਵੇ ਅਧਿਕਾਰੀ ਆਏ ਸੀ, ਕੋਈ ਕੰਧ ਨੂੰ ਲੈ ਕੇ ਤੁਹਾਡਾ ਕੋਈ ਮਸਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਅ- ਹਾਂਜੀ, ਅਸੀਂ ਇਸ ਏਰੀਏ ਦੇ ਵਸਨੀਕ ਹਾਂ ਸਰ। ਸਾਡਾ ਮਸਲਾ ਇਹ ਹੈ ਵੀ ਸਾਡੇ ਘਰਾਂ ਦੇ ਰਸਤੇ ਜਿਹੜੇ ਲੈ- ਲਾਈਨ ਵਾਲੀ ਸਾਈਡ ਹੈ, ਰੇਲਵੇ ਨੇ ਹੁਣ ਨਾ ਸਾਨੂੰ ਕੋਈ ਲਿਖਤੀ ਨੋਟਿਸ ਆਇਆ ਅੱਜ ਤੱਕ। ਦੋ ਚਾਰ ਦਿਨ ਪਹਿਲਾਂ ਇੱਥੋਂ ਕਲੀ ਪਾ ਕੇ ਨਿਸ਼ਾਨ ਲਾਤਾ ਵੀ ਇੱਥੇ ਅਸੀਂ ਦੀਵਾਰ ਕਰ ਰਹੇ ਹਾਂ, ਤੇ ਨਿਸ਼ਾਨ ਹੈ ਜਿਹੜਾ ਸਾਡੇ ਦਰਵਾਜ਼ਿਆਂ ਦੇ ਨਾਲ ਲਗਾਤਾ, ਜਮਾ ਡਿਸਟੈਂਸ ਅੱਧੇ ਫੁੱਟ ਦੇ। ਅੱਜ ਉਹਨਾਂ ਦੇ ਠੇਕੇਦਾਰਾਂ ਦੇ ਬੰਦੇ ਆਏ ਆ ਰੇਲਵੇ ਦੇ, ਉਹ ਕਹਿੰਦੇ ਵੀ ਜੋ ਕਿਸੇ ਦਾ ਸਮਾਨ, ਕੋਈ ਮੰਜਾ, ਕੂਲਰ ਜੋ ਵੀ ਬਾਹਰ ਪਿਆ ਚੱਕ ਲਓ, ਅਸੀਂ ਨਿਉਂ ਪੱਟਣੀ ਸ਼ੁਰੂ ਕਰ ਰਹੇ ਹਾਂ, ਦੀਵਾਰ ਕੱਢਣੀ ਹੈ। ਜੇ ਸਰ ਦੀਵਾਰ ਨਿਕਲਦੀ ਹੈ ਤਾਂ ਸਾਡੇ ਤਾਂ ਰਸਤੇ ਬੰਦ ਹੋ ਜਾਣਗੇ, ਅਸੀਂ ਗਰੀਬ ਲੋਕ ਹਾਂ, ਬਾਹਰ ਕਿੱਧਰ ਦੀ ਆਵਾਂਗੇ ਘਰ ਚੋਂ, ਅੰਦਰ ਕਿੱਦਾਂ ਜਾਵਾਂਗੇ?
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਇੱਥੇ ਪੰਜਾਹ ਪਚਵੰਜਾ ਸਾਲ ਤੋਂ, ਸਾਡੀਆਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਬੀਤ ਗਈਆਂ ਇੱਥੇ।
ਅੱਛਾ, ਸਿੰਗਲਾ ਸਾਹਿਬ ਵੀ ਇੱਥੇ ਪਹੁੰਚੇ ਸੀਗੇ?
ਸਿੰਗਲਾ ਸਾਹਿਬ ਪਹੁੰਚੇ ਸੀ ਸਰ, ਅਸੀਂ ਆਪਦੇ ਦੁੱਖ ਉਹਨਾਂ ਨੂੰ ਦੱਸਿਆ। ਉਹਨਾਂ ਨੇ ਰੇਲਵੇ ਦੀ ਹਾਇਰ ਅਥਾਰਟੀ ਨਾਲ ਵੀ ਗੱਲ ਕੀਤੀ ਹੈ ਔਰ ਗੱਲ ਪ੍ਰੋਸੈਸ 'ਚ ਪਾਈ ਹੈ। ਉਹ ਸਿੰਗਲਾ ਸਾਹਿਬ ਸਾਨੂੰ ਵਿਸ਼ਵਾਸ ਦਵਾ ਕੇ ਗਏ ਹੈ ਵੀ ਮੈਂ ਤੁਹਾਡਾ ਜਿਹੜਾ ਇਹ ਉਜਾੜਾ ਨਹੀਂ ਹੋਣ ਦਿੰਦਾ ਗਰੀਬਾਂ ਦਾ, ਮੈਂ ਤੁਹਾਡਾ ਅੱਗੇ ਹਾਇਰ ਅਥਾਰਟੀ ਨਾਲ ਗੱਲ ਕਰਕੇ। ਆਪਾਂ ਰਸਤੇ ਦੀ ਰਿਕੁਐਸਟ ਸਿੰਗਲਾ ਸਾਹਿਬ ਨੂੰ ਕੀਤੀ ਹੈ, ਉਹ ਅੱਗੇ ਪੁੱਟ ਅਪ ਕਰਕੇ ਸਾਨੂੰ ਵਿਸ਼ਵਾਸ ਦਵਾ ਕੇ ਗਏ ਵੀ ਅਸੀਂ ਤੁਹਾਡੇ ਇਸ ਮਸਲੇ ਦਾ ਹੱਲ ਕਰਵਾਵਾਂਗੇ।
ਅੱਛਾ, ਜੇ ਗੱਲ ਕਰੀਏ ਪੰਜਾਬ ਪੰਜਾਬ ਤੋਂ ਰੇਲ ਮਿਨਿਸਟਰ ਵੀ ਰਵਨੀਤ ਬਿੱਟੂ ਹੈਗੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਅਸੀਂ ਦੇਖੋ ਜਨਤਾ, ਇੱਕ ਲੀਡਰ ਸਾਡਾ ਬਾਪ ਹੁੰਦਾ ਜੀ। ਅਸੀਂ ਜਨਤਾ ਦੀ ਇਹੀ ਅਪੀਲ ਹੈ ਵੀ ਸਾਨੂੰ ਰਵਨੀਤ ਸਾਹਿਬ ਵੀ ਰਸਤਾ ਦੇ ਦੇਣ। ਬੇਨਤੀ ਹੈ ਸਾਨੂੰ ਵੀ ਸਾਨੂੰ ਗਰੀਬਾਂ ਦਾ ਉਜਾੜਾ ਨਾ ਹੋਵੇ, ਸਾਨੂੰ ਰਸਤਾ ਦਿੱਤਾ ਜਾਵੇ।
ਵੀ ਵੀ ਇੱਥੇ ਗਲੀ ਨਿਕਲੀ ਜਾਵੇ।
ਹਾਂ, ਗਲੀ ਅਮ, ਰਸਤਾ ਛੱਡ ਦੇਣ ਜੀ, ਗਲੀ ਕੱਚੀ ਪੱਕੀ ਜਿਹੋ ਜੀ, ਅਸੀਂ ਆਪ ਉੱਥੋਂ ਦੀ ਟਾਈਮ ਪਾਸ ਕਰ ਲਾਂਗੇ। ਤੇ ਬਿੱਟੂ ਸਾਹਿਬ ਨੂੰ ਵੀ ਸਾਨੂੰ ਸਾਡੀ ਇਹੀ ਅਪੀਲ ਹੈ ਵੀ ਰਸਤਾ ਦੇਣ ਸਾਨੂੰ, ਦੀਵਾਰ ਆਪਦੀ ਕੱਢਣ ਜੀ, ਸਦਕੇ ਕੱਢ ਲੈਣ।
ਅੱਛਾ, ਕੋਈ ਅਧਿਕਾਰੀ ਹੁਣ ਆਏ ਤਾਂ ਨਹੀਂ ਕੋਈ ਕੰਧ ਖਿੱਚਣ?
ਨਹੀਂ, ਹੁਣ ਉਹਨਾਂ ਦੇ ਠੇਕੇਦਾਰਾਂ ਦੇ ਬੰਦੇ ਆਏ ਹੋਏ ਆ ਜੀ, ਮਸ਼ੀਨ ਆਈ ਸੀ, ਉਹ ਖੜੀ ਹੈ ਸਾਹਮਣੇ, ਅਸੀਂ ਰੋਕੀ ਹੈ ਮਸ਼ੀਨ। ਸਰੂਪ ਸਾਹਿਬ ਵੀ ਆਏ ਆ, ਸਰੂਪ ਸਾਹਿਬ ਨੇ ਆ ਕੇ ਉਹਨਾਂ ਦੀ ਹਾਇਰ ਅਥਾਰਟੀ ਨਾਲ ਗੱਲ ਕੀਤੀ ਹੈ। ਇੱਕ ਵਾਰੀ ਕੰਮ ਡਿਲੇ ਹੋਇਆ, ਹੁਣ ਹਾਇਰ ਅਥਾਰਟੀ ਅੱਗੇ ਪ੍ਰੋਸੈਸਿੰਗ ਦੀ ਗੱਲ ਚੱਲ ਰਹੀ ਹੈ ਜੀ। ਰਵਨੀਤ ਸਾਹਿਬ ਨੂੰ ਵੀ ਐਪਲੀਕੇਸ਼ਨ ਰეკਮੈਂਡ ਹੋ ਕੇ ਪਹੁੰਚ ਕਰ ਦਿੱਤੀ ਗਈ ਹੈ। ਉਹ ਅੱਗੇ ਜੋ ਡਿਸੀਜਨ ਆਉਂਦਾ ਹੈ, ਉਹਦੀ ਅਸੀਂ ਵੇਟ ਕਰ ਅਸੀਂ ਇਹੀ ਚਾਹਾਂਗੇ ਵੀ ਸਾਨੂੰ ਰਸਤਾ ਦਿੱਤਾ ਜਾਵੇ, ਅਸੀਂ ਗਰੀਬ ਬੰਦੇ ਹਾਂ, ਸਾਡਾ ਉਜਾੜਾ ਨਾ ਹੋਵੇ ਜੀ।
ਠੀਕ ਹੈ। ਆਂਟੀ ਜੀ, ਕੀ ਨਾਮ ਹੈ ਜੀ?
ਸੁਖਵਿੰਦਰ ਨਾਂ ਜੀ ਸਾਡਾ। ਆਹ
ਆਂਟੀ ਜੀ, ਕੀ ਮਾਮਲਾ ਹੈ ਜਿਹੜਾ ਅੱਜ ਰੇਲਵੇ ਅਧਿਕਾਰੀ ਇੱਥੇ ਪਹੁੰਚੇ ਸੀਗੇ, ਕੋਈ ਕੰਧ ਕਰਨੀ ਹੈ?
ਹਾਂਜੀ, ਕੰਧ ਕਰਨੀ ਹੈ ਜੀ।
ਹਾਂਜੀ, ਕੋਈ ਕੰਧ ਕਰਨੀ ਹੈ ਕਹਿ ਕੇ ਗਏ, ਸਾਨੂੰ ਕੋਈ ਪਹਿਲਾਂ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਤੁਰਤ ਆ ਕੇ ਕਹਿੰਦੇ ਤੁਸੀਂ ਆਪਣਾ ਸਮਾਨ ਚੱਕ ਲਓ ਵੀ ਤੁਹਾਡੇ ਗੇਟ ਬੰਦ ਹੋ ਜਾਣਗੇ। ਹੁਣ ਸਾਡੇ ਗੇਟ ਬੰਦ ਹੋ ਗਏ ਤਾਂ ਅਸੀਂ ਜਾਵਾਂਗੇ ਕਿੱਥੇ?
ਸਾਨੂੰ ਤਾਂ ਚਿੰਤਾ ਬੱਚਿਆਂ ਵਾਂਗੂ ਜੀ।
ਸਾਡਾ ਨਿਕਲਣਾ ਵੜਨਾ ਵੀ, ਅਸੀਂ ਤਿੰਨ ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾਧੀ, ਟੈਨਸ਼ਨ ਨਾਲ ਕੰਮ ਤੇ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ। ਮਗਰੋਂ ਜਵਾਕ ਫੋਨ ਕਰ ਦਿੰਦੇ ਆ ਕਿ ਰੇਲਵੇ ਵਾਲੇ ਆਪਦਾ ਸਮਾਨ ਚੱਕ ਲਓ ਸਮਾਨ। ਸਾਡੇ ਹੁਣ ਜਿੱਦੀ ਘਰ ਆ ਜਾਂ ਤਾਂ ਰੇਲਵੇ ਵਾਲੇ ਉਦੋਂ ਪਹਿਲਾਂ ਸਾਨੂੰ ਕਹਿੰਦੇ ਵੀ ਘਰ ਤੁਸੀਂ ਪਿੱਛੇ ਕਰਕੇ ਪਾਓ। ਤਿੰਨ ਪੀੜ੍ਹੀਆਂ ਚੱਲਦੀਆਂ ਆਉਂਦੀਆਂ ਸਾਡੀਆਂ, ਤਿੰਨ ਪੀੜ੍ਹੀਆਂ ਤਾਂ ਹੁਣ ਅਸੀਂ ਕਿਵੇਂ ਆਪਣੇ ਘਰ ਪਿੱਛੇ ਕਰ ਦਈਏ? ਅੱਜ ਦੇ ਟਾਈਮ ਤੇ ਰੋਟੀ ਬਣਨੀ ਮੁਸ਼ਕਲ ਆ ਤੇ ਅਸੀਂ ਆਪਣੇ ਘਰ ਕਿਵੇਂ ਤੋੜ ਕੇ ਬਣਾ ਲਾਂਗੇ? ਵੀ ਬੰਦੇ ਨਾ ਸਾਡੇ ਤੋਂ ਲਿੱਤੇ ਜਾਣ, ਹੋਰ ਕਿੱਥੇ?
ਅੱਛਾ,
ਕਿਉਂਕਿ ਅਸੀਂ ਦਿਹਾੜੀ ਮਜ਼ਦੂਰੀ ਮਿਹਨਤ ਕਰਨ ਵਾਲੇ ਆ। ਨਾ ਸਾਡੇ ਘਰ ਅੱਜ ਦੇ ਟਾਈਮ ਸਾਡੀ ਕੌਲੀ ਵੀ ਸਾਡੇ ਤੋਂ ਬਣਾਉਣੀ ਮੁਸ਼ਕਲ ਹੈਗੀ ਆ ਸਾਨੂੰ, ਇਹੋ ਜਿਹਾ ਸਾਡਾ ਬੁਰਾ ਹਾਲ ਆ। ਤੇ ਸਾਡੇ ਗੇਟ ਬੰਦ ਹੋ ਗਏ ਤਾਂ ਫਿਰ ਅਸੀਂ ਜਾਵਾਂਗੇ ਕਿੱਥੇ?
ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕੀ ਅਪੀਲ? ਅਸੀਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਕੰਧ ਕੱਢਣੀ ਆ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਸਾਨੂੰ ਗਲੀ ਦਿੱਤੀ ਜਾਵੇ, ਸਾਨੂੰ ਰਸਤਾ ਦਿੱਤਾ ਜਾਵੇ।
ਇੱਕ ਜਣਾ।
ਹੋਰ ਅਸੀਂ ਕੁਝ ਨਹੀਂ ਮੰਗ ਕਰਦੇ, ਬਸ ਅਸੀਂ ਇਹੋ ਮੰਗ ਕਰਦੇ ਹਾਂ।
ਅੱਛਾ, ਸਰੂਪ ਚੰਦ ਸਿੰਗਲਾ ਵੀ ਇੱਥੇ ਪਹੁੰਚੇ ਸੀ?
ਹਾਂਜੀ, ਪਹੁੰਚੇ ਸੀ, ਆਏ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਤੋਂ ਵੀ ਸਹਾਇਤਾ ਮੰਗੀ ਸੀ, ਉਹ ਕਹਿੰਦੇ ਕੋਈ ਨਹੀਂ ਵੀ ਤੁਹਾਡੀ ਅਸੀਂ ਜ਼ਰੂਰ ਸੁਣਾਈ ਕਰਾਂਗੇ। ਜੇ ਕਰ ਲੈਣਗੇ ਤਾਂ ਵਧੀਆ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਰਸਤਾ ਦਿੱਤਾ ਜਾਵੇ। ਸਾਡੀ ਤਾਂ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਨੂੰ ਰਸਤਾ ਦਿੱਤਾ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ।
ਸਿੰਗਲਾ ਸਾਹਿਬ, ਅੱਜ ਸਰਸਾ ਫਾਟਕ ਕੋਲੇ ਪਹੁੰਚੇ ਹੋ, ਕੀ ਕਾਰਨ?
ਅੱਜ ਸਰਸਾ ਫਾਟਕ ਕੋਲੇ ਮੈਂ ਪਹੁੰਚਿਆ। ਸਰਸਾ ਜੋ ਲਾਈਨ ਹੈ, ਉਹਦੇ ਨਾਲ ਨਾਲ ਰੇਲਵੇ ਨੇ ਚਾਰ ਦੀਵਾਰੀ ਕਰਨੀ ਹੈ ਔਰ ਜੋ ਰੇਲਵੇ ਦੀ ਜਗ੍ਹਾ ਹੈ, ਜੇ ਉਹ ਆਪਣੀ ਪੂਰੀ ਥਾਂ ਕਰਦੇ ਆ ਤਾਂ ਉਹਦੇ ਨਾਲ ਲੋਕਾਂ ਦੇ ਦਰਵਾਜ਼ੇ ਬੰਦ ਹੁੰਦੇ ਆ ਔਰ ਬਹੁਤ ਗਰੀਬ ਪਰਿਵਾਰ ਇੱਥੇ ਰਹਿ ਰਹੇ ਆ ਔਰ ਦਰਵਾਜ਼ੇ ਬੰਦ ਹੋਣ ਨਾਲ ਮੈਂ ਕਹਿ ਸਕਦਾ ਕਿ ਇਹਨਾਂ ਲੋਕਾਂ ਤੋਂ ਨਾ ਸਹਿਣ ਵਾਲਾ ਜਿਹੜਾ ਹੈਗਾ ਨੁਕਸਾਨ ਹੋਊਗਾ। ਤਾਂ ਇਸ ਲਈ ਮੈਂ ਰੇਲਵੇ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਮਾਨਵੀ ਤੌਰ ਤੇ ਦੇਖੋ, ਕਾਨੂੰਨੀ ਤੌਰ ਤੇ ਨੋ ਡਾਊਟ ਕਿ ਰੇਲਵੇ ਸਹੀ ਹੈ, ਪਰ ਮ- ਕਈ ਚੀਜ਼ਾਂ ਮਾਨਵੀ ਤੌਰ ਤੇ ਦੇਖਣ ਵਾਲੀਆਂ ਹੁੰਦੀਆਂ ਨੇ। ਮਾਨਵੀ ਪਹਿਲੂ ਲੈ ਕੇ ਇਹਨਾਂ ਨੂੰ ਕੁਝ ਰਸਤਾ ਛੱਡਿਆ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਹੈਗਾ ਅਹ, ਇਹ ਬਰਬਾਦ ਹੋਣ ਤੋਂ ਬਚ ਸਕਣ। ਤਾਂ ਮੈਨੂੰ ਮੈਨੂੰ ਪੂਰਨ ਉਮੀਦ ਹੈ, ਅਧਿਕਾਰੀਆਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਦੇ ਤੇ ਵਿਚਾਰ
ਰੇਲ ਸਰ, ਜੇ ਗੱਲ ਕਰੀਏ ਰਵਨੀਤ ਬਿੱਟੂ ਵੀ ਰੇਲ ਮੰਤਰਾਲਿਆ, ਉਹਨਾਂ ਕੋਲੇ ਮਿਨਿਸਟਰੀ ਹੈਗੀ ਹੈ, ਉਹਨਾਂ ਨੂੰ ਵੀ ਅਪੀਲ ਕਰੋਗੇ?
ਕਰਾਂਗੇ। ਕਰਤੇ ਹੀ ਕਰਤੇ, ਉਹਨਾਂ ਨੂੰ ਅਪੀਲ ਕਰਤੀ, ਉਹਨਾਂ ਤੱਕ ਮੈਸੇਜ ਪਹੁੰਚਦਾ ਕਰਤਾ।
ਬੋਲ ਦਿਓ ਮਾੜਾ ਜਿਹਾ।
ਮੈਂ ਉਹਨਾਂ ਤੱਕ ਸਾਡੇ ਰੇਲਵੇ ਦੇ Minister State, Minister of State Railway Shri Sardar Ravneet Singh ji Bittu ਨੂੰ ਲਿਖਤੀ ਤੌਰ ਤੇ ਆਪਦੀ ਰਿਕਮੈਂਡੇਸ਼ਨ ਦੇ ਨਾਲ ਬੇਨਤੀ ਭੇਜੀ ਹੈ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਅਹ, ਇਹਦੇ ਵਿਚਾਰ ਕਰਕੇ ਜੋ ਵੀ ਪੋਸੀਬਲ ਹੋ ਸਕੇਗਾ ਕਰਾਂਗੇ।
Thank you sir.
ਹਾਂਜੀ ਬਾਈ, ਕੀ ਨਾਮ ਹੈ ਜੀ?
ਰਾਮ ਲਾਲ।
ਰਾਮ ਲਾਲ ਜੀ, ਜੇ ਗੱਲ ਕਰੀਏ, ਅੱਜ ਜੇਸੀਬੀ ਲੈ ਕੇ ਆਏ ਹੋ ਸਰਸਾ ਫਾਟਕ ਕੋਲੇ, ਕੀ ਕਾਰਨ ਹੈ ਇਹਦਾ?
ਰੇਲਵੇ ਦੇ ਅਕਰੋਚਮੈਂਟ ਵਾਲ ਕਰਨਾ ਆਇਆ ਸੀ।
ਕਿਹਦੀ ਹਦਾਇਤਾਂ ਤੁਹਾਨੂੰ?
ਰੇਲਵੇ ਦੇ ਸਰਕਾਰੀ ਅਦਾਲਤ।
ਤੇ ਕੋਈ ਹੈਗਾ ਤੁਹਾਡੇ ਕੋਲੇ ਡਾਕੂਮੈਂਟ?
हाँ, बिल्कुल है सर। आ रहे हैं, हमारे अधिकारी आ रहे हैं।
ਕੌਣ ਹੈ ਤੁਹਾਡੇ ਜਿਹਦੇ ਕੋਲ ਠੇਕਾ ਹੈ?
है जी, त्रिमूर्ति त्रिमूर्ति construction company Bikaner.
ਜਾਂ ਕੌਣ ਹੈ? ਵੀ ਤੁਹਾਨੂੰ ਉੱਤੋਂ ਹਦਾਇਤਾਂ ਹੈ ਵੀ ਇੱਥੇ ਕੰਧ ਕਰਨੀ ਹੈ?
हाँ हाँ।
ਤੇ ਹੁਣ ਇੱਕ ਵਾਰ ਕੰਮ ਡਿਲੇ ਹੈ ਕਿ ਜਾਰੀ ਰਹੇਗਾ?
नहीं जी, चालू करना है ਅਸੀਂ, ਸਾਡੇ अधिकारी आ रहे हैं ਹੁਣੇ।
ਰੇਲ ਕੇ ਅਧਿਕਾਰੀ ਆ।
हाँ, वो डिसीजन करेंगे, जाने साल देंगे, वहाँ काम करेंगे।
ਵੀ ਜਿਵੇਂ ਅਧਿਕਾਰੀਆਂ ਵੱਲੋਂ ਕਿਹਾ ਜਾਊਗਾ।
ਹਾਂ, ਉਹ- ਉਹਦੇ ਆਧਾਰ ਨਾਲ ਕੰਮ ਕਰਾਂਗੇ।
ਤੇ ਹੁਣ ਇੱਕ ਵਾਰ ਬੰਦ ਹੈ ਕੰਮ?
ਹਾਂ, ਬੰਦ ਹੈ ਇੱਕ ਵਾਰ। ਅਫਸਰਾਂ ਦਾ ਵੇਟ ਹੋ ਰਿਹਾ।